ਤੁਸੀਂ ਕਿਹੜੀ ਉਮਰ ਦੇ ਸੀ ਜਦੋਂ ਤੁਸੀਂ ਸਟਾਰਟ ਕੀਤਾ?
ਮੈਂ I think ਮੈਂ ਬਾਰਾਂ ਸਾਲ, ਦਸ ਬਾਰਾਂ ਸਾਲ।
ਵਾਓ। ਤਾਂ ਘਰ ਵਾਲੇ ਜੇ ਤੁਹਾਡੇ ਆ, ਉਹਨਾਂ ਨੇ ਸਪੋਰਟ ਕੀਤੀ ਤੁਹਾਡੀ ਜਾਂ ਉਹਨਾਂ ਨੇ ਕਿਹਾ ਵੀ ਨਹੀਂ, ਇਹ ਕੰਮਾਂ ਵਿੱਚ ਨਹੀਂ ਪੈਣਾ?
ਨਹੀਂ, ਸ਼ੁਰੂ ਤੋਂ ਮਮ ਡੈਡ ਦੀ ਸਪੋਰਟ ਫੁੱਲ ਰਹੀ ਹੈ।
ਹੂੰ ਸਪੋਰਟ ਹੀ ਸੀ।
ਹਾਂ, ਸਪੋਰਟ ਹੀ ਸੀ।
ਗੁੱਡ। ਓਕੇ, ਫਿਰ ਤੁਸੀਂ ਆਬਵੀਅਸਲੀ ਗੈਰੀ ਸੰਧੂ ਨਾਲ ਕੰਮ ਕੀਤਾ, ਉਹਦੀ ਜਰਨੀ ਸਾਨੂੰ ਦੱਸੋ, ਕੀ ਸਟੋਰੀ ਸੀ, ਕਿੱਦਾਂ ਤੁਸੀਂ ਉਹ ਉਹ ਨਾਲ ਸ਼ੁਰੂ ਕੀਤਾ?
ਜੀ। ਮੈਂ ਕੁਲਵਿੰਦਰ ਬਿੱਲੇ ਨਾਲ ਸੀਗਾ ਤੇ ਗੈਰੀ ਸੰਧੂ ਬਾਈ ਨਾਲ ਸੀਗਾ ਆਪਣਾ ਖਾਨ ਸਾਹਿਬ।
ਹੂੰ ਹੂੰ
ਔਰ ਅਸੀਂ ਜਦੋਂ ਬਿੱਲਾ ਬਾਈ ਤੇ ਗੈਰੀ ਬਾਈ ਮਿਲੇ, ਅਸੀਂ ਵੀ ਦੋਨੋਂ ਮਿਲੇ, ਮੈਂ ਤੇ ਖਾਨ ਸਾਹਿਬ, ਫਿਰ ਅਸੀਂ ਦੋਨੋਂ ਫਰੈਂਡ ਬਣੇ ਹਨਾ।
ਹੂੰ
ਉਹ ਖਾਨ ਸਾਹਿਬ, ਮੈਂ G Khan ਹਨਾ, ਖਾਨ ਖਾਨ, ਇਸ ਕਰਕੇ ਥੋੜੀ।
ਯਾ ਲੋਕੀ ਕਦੇ ਕਨਫਿਊਜ਼ ਹੋ ਜਾਂਦੇ ਆ।
ਹਾਂਜੀ, ਹੋ ਜਾਂਦੇ ਆ। ਉਹਨੂੰ ਬਹੁਤ ਕਹਿ ਦਿੰਦੇ ਆ G Khan ਭਾਜੀ, ਮੈਨੂੰ ਵੀ ਕਦੀ ਕਦੀ ਕਹਿ ਦਿੰਦੇ ਆ ਖਾਨ ਸਾਹਿਬ ਭਾਜੀ।
Khan ਸਾਹਿਬ। ਹੂੰ
ਉਹ ਮੈਨੂੰ ਹਜੇ ਕਨਫਿਊਜ਼ਨ ਤਾਂ ਨਹੀਂ ਰਹਿੰਦੀ ਕਿਉਂਕਿ ਕਈ ਲੋਕੀ ਮੈਨੂੰ ਕਹਿੰਦੇ G Khan ਸਾਹਿਬ ਏਦਾਂ ਨਾ, ਖਾਨ ਸਾਹਿਬ ਲੱਗਣਾ ਨਾ, ਮੈਨੂੰ ਆਇਆ ਹੁੰਦਾ ਵੀ ਹਾਂ ਚਲ ਠੀਕ ਹੈ, ਮੈਨੂੰ ਹੀ ਬੁਲਾ ਰਹੇ ਆ।
ਯਾ ਹਾਂ।
ਉਹਦਾ ਉਹਦਾ ਕਨਫਿਊਜ਼ਨ ਹੁੰਦਾ ਵੀ ਉਹ G Khan ਕਹਿੰਦੇ ਉਹਨੂੰ।
ਹੂੰ
ਉਹ ਉਹ ਕਹਿੰਦਾ ਨਹੀਂ ਮੈਂ G Khan ਨਹੀਂ, ਇੱਕ ਮੈਂ ਦੇਖੀ ਸੀ ਉਹਦੀ ਵੀਡੀਓ, ਮੈਂ G Khan ਨਹੀਂ ਕਹਿੰਦਾ, ਮੈਂ ਖਾਨ ਸਾਹਿਬ ਆ। ਤੇ ਫਿਰ ਅਸੀਂ ਗੱਲ ਕਰਦੇ ਰਹੇ, ਫਿਰ ਉਹਨੂੰ ਮੈਂ ਦੱਸਿਆ ਕਿ ਮੈਂ ਬਿੱਲੇ ਨਾਲੋਂ ਹਟ ਗਿਆ ਤੇ ਤੂੰ ਗੈਰੀ ਬਾਈ ਨਾਲ ਗੱਲ ਕਰ, ਤੇ ਉਹ ਕਹਿੰਦਾ ਮੈਂ ਕਰਕੇ ਤੈਨੂੰ ਦੱਸਦਾ।
ਹੂੰ
ਫਿਰ ਮੈਨੂੰ ਬੁਲਾ ਲਿਆ,
ਹੂੰ ਇੱਥੇ ਯੂਕੇ ਵਿੱਚ?
ਨਹੀਂ ਇੰਡੀਆ, ਉਦੋਂ ਬਾਈ ਡਿਪੋਰਟ ਹੋ ਕੇ ਇੰਡੀਆ ਚੱਲ ਗਏ ਸੀ ਯਾ।
ਓਕੇ ਓਕੇ।
ਤੇ ਇੰਡੀਆ ਜਲੰਧਰ ਅਸੀਂ ਰਹੇ ਦੋ ਤਿੰਨ ਤਿੰਨ ਸਾਲ।
ਹੂੰ
ਫਿਰ ਮੇਰਾ ਗਾਣਾ ਆ ਗਿਆ ਸੱਜਣਾ, ਫਿਰ ਹੌਲੀ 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 ਚੱਲਦੇ ਆ ਚੱਲਦੇ ਆ ਇੱਥੇ ਤੁਹਾਡੇ ਕੋਲ ਯੂਕੇ ਆ ਕੇ ਬੈਠ ਗਏ।
ਵਾਓ। ਹੁਣ ਤੁਸੀਂ ਉਸ ਗਾਣੇ ਦੀ ਇੱਕ ਲਾਈਨ ਸੁਣਾ ਕੇ ਦੱਸੋ।
ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ, ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ। ਇਹ ਗਾਣਾ ਮੇਰਾ ਪਹਿਲਾ ਆਇਆ ਸੀਗਾ ਜੀ।
ਵਾਓ। ਹੂੰ ਹੁਣ ਅਸੀਂ ਜਦੋਂ ਗੈਰੀ ਸੰਧੂ ਬਾਰੇ ਸੋਚਦੇ ਹਾਂ, ਸਾਨੂੰ ਉਹ ਸਿੰਗਰ ਆ ਸਾਡੇ ਲਈ, ਉਹ ਟੀਚਰ ਦੇ ਰੋਲ ਵਿੱਚ ਕਿੱਦਾਂ ਸੀ, ਉਸਤਾਦ ਦੇ ਰੋਲ ਵਿੱਚ ਕਿੱਦਾਂ ਸੀ ਤੁਹਾਡੇ ਲਈ?
ਅੱਜ ਅੱਜ ਦੇ ਟਾਈਮ 'ਚ ਵੀ ਮੇਰੇ ਨਾਲ ਭਰਾ ਜੀ, ਅਸੀਂ ਅਸੀਂ ਘਰ 'ਚ ਆ, ਜੇ ਅਸੀਂ ਵਰਕ ਕਰਨਾ ਜਾਂ ਕੰਮ ਕਰਨਾ, ਸਟੂਡੀਓ ਜਾਣਾ, ਫਿਰ ਅਸੀਂ ਉਸਤਾਦ ਚੇਲਾ ਨਾ, ਉਹ ਟੀਚਰ ਆ ਮੇਰੇ, ਮੈਂ ਸਟੂਡੈਂਟ ਉਹਨਾਂ ਦਾ, ਫਿਰ ਗਾਲਾਂ ਵੀ ਪੈਂਦੀਆਂ ਯਾ, ਉਹ ਗਾਲਾਂ ਪੈਂਦੀਆਂ, ਕਦੀ ਕਦੀ ਥੱਪੜ ਵੀ ਪੈ ਜਾਂਦਾ।
ਹੂੰ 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 ਯਾ। ਹੂੰ ਰੀਅਲੀ? <laughs>